ਅਕਾਲੀ ਦਲ ਦੇ ਵੱਲੋਂ ਲੈਂਡ ਪੂਲਿੰਗ ਸਕੀਮ ਦੇ ਵਿਰੋਧ ਵਿੱਚ ਬਠਿੰਡਾ ਦੇ ਦਫ਼ਤਰ ਦੇ ਬਾਹਰ ਰੋਸ਼ ਪ੍ਰਦਰਸ਼ਨ ਕੀਤਾ ਗਿਆ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਨੇ ਉਹਨਾਂ ਨੇ ਕਿਹਾ ਕਿ ਲੈਂਡ ਪੂਲਿੰਗ ਸਕੀਮ ਰਾਹੀਂ ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੁਖਵੀਰ ਬਾਦਲ ਨੇ ਦਾਅਵਾ ਕੀਤਾ ਕਿ ਬੀਤੀਆਂ ਜਿਹੜੀਆਂ 25 ਸਾਲਾਂ ਵਿੱਚ 11 ਹੈਕਟੇਅਰ ਜ਼ਮੀਨ ਅਕਵਾਇਰ ਹੋਈ ਆ ਪਰ ਸਿਰਫ 200 ਏਕੜ ਹੀ ਡਿਵੈਲਪ ਹੋ ਸਕੀ ਆ ਹੁਣ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਕਾਲਾ ਕਾਨੂੰਨ ਵਾਪਸ ਲੈਣਾ ਪਵੇਗਾ ਤੇ ਉੱਥੇ ਸੁਖਵੀਰ ਬਾਦਲ ਨੇ ਇੱਕ ਵੱਡਾ ਬਿਆਨ ਜਾਰੀ ਕੀਤਾ ਜਿਸ ਨੇ ਸਿਆਸਤ ਵਿੱਚ ਬੁਰੀ ਤਰ੍ਹਾਂ ਜਿਹੜੀ ਤੜਥੱਲੀ ਮਚਾਈ ਹੋਈ ਹੈ ਕਿਹੜਾ ਬਿਆਨ ਜਾਰੀ ਕੀਤਾ ਉਹ ਤੁਹਾਨੂੰ ਸੁਣਾ ਦਿੰਨੇ ਆ ਜੋ ਹਾਲਾਤ ਬਣੇ ਆ ਮੈਂ ਉਹਨਾਂ ਬਾਰੇ ਪਹਿਲੇ ਜ਼ਿਕਰ ਕਰਨਾ ਚਾਹੂੰਗਾ ਆ ਲੈਂਡ ਗ੍ਰੈਬਿੰਗ ਸਕੀਮ ਕੀ ਹੈ ਕੇਜਰੀਵਾਲ ਨੇ ਆਪਣੇ ਪੰਜਾਬ ਦੇ ਅਫਸਰ ਦਿੱਲੀ ਬੁਲਾਏ ਉਹਨਾਂ ਨਾਲ ਪਲਾਨਿੰਗ ਕੀਤੀ ਗਈ ਕਿ ਮੈਨੂੰ 25-30 ਹਜ਼ਾਰ ਕਰੋੜ ਰੁਪਇਆ ਇਕੱਠਾ ਕਰਨਾ ਹੈ ਤੇ ਕੀ ਕੀਤਾ ਜਾਏ ਦਿੱਲੀ ਦੇ ਬਿਲਡਰ ਬੁਲਾਏ ਉਹਨਾਂ ਨੂੰ ਕਿਹਾ ਤੁਸੀਂ ਪੰਜਾਬ ਵਿੱਚ ਜਾਓ ਜਿਹੜੇ ਸ਼ਹਿਰ ਵਿੱਚੋਂ ਤੁਹਾਨੂੰ ਕਿੰਨੀ ਜ਼ਮੀਨ ਚਾਹੀਦੀ ਹੈ ਓ ਤੁਸੀਂ ਮੈਨੂੰ ਆਕੇ ਦੱਸਿਓ ਬਿਲਡਰਾਂ ਨਾਲ ਆਪਣੇ ਡੀਸੀ ਦੇ ਅਫਸਰ ਗਏ ਆਪਣੇ ਵੱਖ-ਵੱਖ ਸ਼ਹਿਰਾਂ ਦਾ ਉਹਨਾਂ ਨੇ ਦੌਰਾ ਕੀਤਾ ਜਿਵੇਂ ਥੋੜੇ ਪਠੰਡੇ ਉਹ ਬਿਲਡਰਾਂ ਨੇ ਕੋਈ ਸਾਢੇ 800 ਕਿੱਲਾ ਉਹਨਾਂ ਨੇ ਮਿਗਾ ਮਾਰੀ ਕਿ ਆਹ ਜ਼ਮੀਨ ਸਾਨੂੰ ਲੈ ਦਿਓ ਮਾਨਸਾ 'ਚ ਮੈਨੂੰ ਲੱਗਦਾ ਮੈਨੂੰ ਲੱਗਦਾ 212 ਕਿੱਲੇ ਆ ਲੁਧਿਆਣੇ ਚ ਕਿਉਂਕਿ ਜਿਆਦਾ ਮੋਟਾ ਪੈਸਾ ਬੰਦਾ ਸੀ 24000 ਕਿੱਲਾ ਲੁਧਿਆਣੇ ਚ ਲੈਣ ਲੱਗੇ ਆ ਤੇ ਬਾਕੀ 5000 ਕਿੱਲਾ ਅੰਮ੍ਰਿਤਸਰ ਤੇ ਸਾਰੇ ਸ਼ਹਿਰਾਂ ਚ ਫਿਰ ਬਿਲਡਰਾਂ ਨੇ ਤੇ ਕੇਜਰੀਵਾਲ ਨੇ ਮੀਟਿੰਗ ਕਰਕੇ ਨਕਸ਼ਾ ਬਣਾ ਲਿਆ ਕਿ ਆਹ ਜ਼ਮੀਨ ਸਾਨੂੰ ਦੇ ਦਿਓ ਤੇ ਫਿਰ ਉਹਨੇ ਕੀ ਸੋਚਿਆ ਕਿਵੇਂ ਦੇਵਾਂਗੇ ਤੇ ਬਿਲਡਰਾਂ ਨੇ ਕਿਹਾ ਕੀ ਅਸੀਂ ਜੇ ਤੁਸੀਂ ਸਸਤੀ ਜ਼ਮੀਨ ਦਿਓਗੇ ਤਾਂ ਹੀ ਅਸੀਂ ਤੁਹਾਨੂੰ ਮੋਢੇ ਕਫੇ ਦੇ ਸਕਾਂਗੇ ਫਿਰ ਇਹਨੇ ਇੱਕ ਸਕੀਮ ਲੱਗੀ ਕਿਉਂਕਿ ਜਦੋਂ ਬਾਦਲ ਸਾਹਿਬ ਆਪਣੀ ਜ਼ਮੀਨ ਆਪਾਂ ਕਿਸੇ ਕੰਮ ਵਾਸਤੇ ਲੈਂਦੇ ਸੀ ਭਾਵੇਂ ਕੁੱਦਾ ਯੂਨੀਵਰਸਿਟੀ ਬਣੀ ਭਾਵੇਂ ਆ ਥਰਮਲ ਪਲੈਂਟ ਬਣਿਆ ਕਿਸਾਨਾਂ ਨੂੰ ਬਣਾਉਂਦੇ ਸੀ ਜੋ ਮੂੰਹ ਤੋਂ ਕਰ ਦਿੰਦੇ ਸੀ ਆਪਣੇ ਨਾਲ ਦੇ ਨਾਲ ਉਹ ਤੋਂ ਵੱਧ ਦਿੰਦੇ ਸੀ ਦਿੰਦੇ ਸੀ ਕਿ ਨਹੀਂ ਬਾਪੂ ਬਾਦਲ 4 ਗੁਣਾ ਮੈਨੂੰ ਲੱਗਦਾ ਬਾਅਦ ਵਿੱਚ ਮੈਂ ਕਈ ਵਾਰ ਪਿੰਡਾਂ 'ਚ ਲਈ ਪਈ ਜਾਂਦੀ ਸੀ ਕਿ ਸਾਡੀ ਜ਼ਮੀਨ ਕਿਉਂ ਨਹੀਂ ਦਿੰਦੇ ਕਿਉਂਕਿ ਕੁਜਾੜਾ ਪੱਤਾ ਤੋਂ ਲੈ ਕੇ ਸਾਰਾ ਕੁਝ ਉਦੋਂ ਕਮੇਟੀ ਵਿੱਚ ਪਿੰਡ ਦਾ ਸਰਪੰਚ ਹੁੰਦਾ ਸੀ ਐਮਐਲਏ ਹੁੰਦਾ ਸੀ ਤੇ ਜੋ ਫੈਸਲਾ ਹੋ ਜਾਂਦਾ ਸੀ ਮੇਰੇ ਬਾਪੂ ਬਾਦਲ ਦੀ ਸੋਚ ਸੀ ਕਿ ਕਿਸਾਨ ਨੇ ਆਪਣਾ ਦਿਲ ਦਿੱਤਾ ਤੇ ਉਹਨੂੰ ਉਹਨੂੰ ਕਿਸੇ ਚੀਜ਼ ਦੀ ਇਹ ਨਹੀਂ ਹੋਣੀ ਚਾਹੀਦੀ ਕਿ ਮੈਂ ਆਪਣੀ ਜ਼ਮੀਨ ਛੱਡ ਰਿਆਂ ਤੇ ਮੇਰਾ ਬਹੁਤ ਵੱਡਾ ਨੁਕਸਾਨ ਹੋਇਆ ਮੈਨੂੰ ਯਾਦ ਆ ਜਿਹੜੇ ਆਪਣੇ ਕਿਸਾਨਾਂ ਨੇ ਆਪਾਂ ਜ਼ਮੀਨ ਭਾਵੇਂ ਥਰਮਲ ਪਲਾਂਟ ਵਾਸਤੇ ਭਾਵੇਂ ਯੂਨੀਵਰਸਿਟੀ ਵਾਸਤੇ ਦਿੱਤੀ ਜੇ ਉਹਨਾਂ ਨੇ 20 ਕਿੱਲੇ ਦਿੱਤੀ ਤੇ ਜਾ ਕੇ 50 60 ਕਿੱਲੇ ਬਣਾਲੇ ਅੱਗੇ ਜਾ ਕੇ ਨਾਲੇ ਮੋਟਰਾਂ ਸਾਰਾ ਕੁਸ਼ੀ ਤੇ ਇਹਨਾਂ ਨੂੰ ਤਾਂ ਪਤਾ ਨਹੀਂ ਆਹ ਤਾਂ ਦਿੱਲੀ ਵਾਲੇ ਐ ਕੇਜਰੀਵਾਲ ਨੂੰ ਕੀ ਪਤਾ ਹੈ ਝੋਨਾ ਕਿਵੇਂ ਬੀਜਦਾ ਹੈ ਨਰਮਾ ਕਿਵੇਂ ਹੁੰਦਾ ਹੈ ਇਹਨੂੰ ਤਾਂ ਪਤਾ ਨਹੀਂ ਆਤਾ ਇੱਥੇ ਲੁੱਟਣਾ ਐ ਪੰਜਾਬ ਵਿੱਚ ਆ ਭਗਵਾਨ ਤਮਾਨ ਨਹੀਂ ਆ ਮੁੱਖ ਮੰਤਰੀ ਕੇਜਰੀਵਾਲ ਹੈ ਮਹੱਲੀ ਵਿੱਚ ਮਾਰ ਖੇਡਦਾ ਦਫ਼ਤਰ ਤੇ ਆਪਣਾ ਘਰ ਬਣਾ ਲਿਆ ਹੁਣ ਮੁਹੱਲੀ ਰਹਿੰਦਾ ਅਸ ਸੋਡਿਆ ਜਿਹੜਾ ਇਹਨਾਂ ਦਾ ਉੱਥੋਂ ਕੱਢਿਆ ਜੇਲ੍ਹ ਚੋਂ ਆਇਆ ਉਹਨੂੰ ਚੀਫ ਮਨਿਸਟਰ ਦੀ ਨਾਲ ਦੀ ਕੋਠੀ ਦੇਤੀ ਹੈ ਚਾਰ ਮਹਿਕਮੇ ਸੋਡਿਆ ਕੋਲੇ ਹੈ ਤੇ ਚਾਰ ਮਹਿਕਮੇ ਜੇਨ ਕੋਲੇ ਹੈ ਤੇ ਮੁੱਖ ਮੰਤਰੀ ਬਣ ਗਿਆ ਕੇਜਰੀਵਾਲ ਪੰਜਾਬ ਦੇ ਅਫਸਰ ਭਗਵਾਨਤਮਾਨ ਕੋਲੇ ਨਹੀਂ ਜਾਂਦੇ ਮੀਟਿੰਗਾਂ ਪੰਜਾਬ ਪਵੰਛ ਕੇਜਰੀਵਾਲ ਕਰਦਾ ਹੈ ਜਿੱਥੇ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ ਮੈਂ ਵਾਪਸ ਉਸ ਗਲਤੀ ਹੁਣਾ ਇੰਨਾਂ ਨੇ ਕੀ ਸੋਚਿਆ ਕਿ ਕਿਵੇਂ ਦੇਵਾਂਗੇ ਜਿਹੜਾ ਐਕਟ ਬਾਦਲ ਸਾਹਿਬ ਦੇ ਟਾਈਮ ਸੀ ਉਸ ਹਿਸਾਬ ਨਾਲ ਤਾਂ ਕਰੋੜਾ ਰੁਪਏ ਦੇਣਾ ਪੈਣਾ ਹੈ ਇੰਨਾਂ ਨੇ ਇੱਕ ਨਵਾਂ ਫੈਸਲਾ ਕਰ ਲਿਆ ਜਿਹੜਾ 25 30 ਸਾਲ ਪਹਿਲੇ ਕੋਈ ਪੁਰਾਣਾ ਐਕਟ ਸੀ ਜੋ ਉਦੋਂ ਦਾ ਜ਼ਮੀਨਾ ਉਦੋਂ ਕੁਝ ਹੁੰਦਾ ਹੀ ਨਹੀਂ ਸੀ ਉਹ ਕੱਢ ਲਿਆ ਉਹ ਕਾਨੂੰਨ ਹੈ ਹੀ ਨਹੀਂ ਪਰ ਉਹਦਾ ਨਾਮ ਆ ਲਿਆ ਤੇ ਉਹਦੇ ਵਿੱਚ ਇੱਕ ਉਹਨਾਂ ਦਾ ਸੈਕਸ਼ਨ ਹੈ 56 ਸੈਕਸ਼ਨ ਉਸ ਕਾਨੂੰਨ ਵਿੱਚ ਕਿ ਗਵਰਨਮੈਂਟ ਜਿੱਦਾ ਮਰਜ਼ੀ ਲੈਂਡ ਅਕਵਾਇਰ ਕਰ ਸਕਦੀ ਹੈ ਕਿਸੇ ਮਰਜ਼ੀ ਰੇਟ ਤੇ ਕਰ ਸਕਦੀ ਹੈ ਤੇ ਅਕਵਾਇਰ ਕਰਨ ਦੇ ਬਾਅਦ ਕਿਸੇ ਮਰਜ਼ੀ ਨੂੰ ਦੇ ਸਕਦੀ ਹੈ ਅਫਸਰ ਡਰ ਗਏ ਕਿ ਅਸੀਂ ਆ ਕਿਵੇਂ ਕਰਾਂਗੇ ਕਿਉਂਕਿ ਉਹਨਾਂ ਨੂੰ ਤਾਂ ਪਤਾ ਹੈ ਡੇਢ ਸਾਲ ਰਹਿ ਗਿਆ ਸਾਰੇ ਅੰਦਰ ਹੋਣਗੇ ਫਿਰ ਇਹਨਾਂ ਨੇ ਅਫਸਰਾਂ ਨੇ ਕਿਹਾ ਫਿਰ ਇਹਨਾਂ ਨੇ ਚੀਫ ਸੈਕਟਰੀ ਪੱਟਿਆ ਪੰਜਾਬ ਦਾ ਕਿਉਂਕਿ ਜਿਹੜੀ ਜ਼ਮੀਨ ਐਕਵਾਇਰ ਹੁੰਦੀ ਹੈ ਉਸ ਕਮੇਟੀ ਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ ਤੇ ਵੱਖ-ਵੱਖ ਸਾਰੇ ਮਹਿਕਮਿਆਂ ਦੇ ਮੰਤਰੀ ਹੁੰਦੇ ਤੇ ਸੈਕਟਰੀ ਹੁੰਦੇ ਆ ਤੁਸੀਂ ਦੇਖੋ ਉਹਨਾਂ ਨੇ ਮੁੱਖ ਮੰਤਰੀ ਦਾ ਵੀ ਨਾਂ ਕੱਟਦਾ ਸੈਕਟਰੀਆਂ ਦਾ ਵੀ ਕੱਟਦਾ ਸਾਰੇ ਨਾਂ ਕੱਟਦੇ ਤੇ ਪੰਜ ਮੈਂਬਰ ਕਮੇਟੀ ਬਣਾਦੀ ਜਿਹੜੀ ਸਾਰੀ 40 ਹਜ਼ਾਰ ਏਕੜ ਕੁਆਇਰ ਕਰੂਗੀ ਉਹਦਾ ਚੇਅਰਮੈਨ ਲਾਤਾ ਚੀਫ ਸੈਕਟਰੀ ਕਿਉਂਕਿ ਚੀਫ ਸੈਕਟਰੀ ਬਣ ਨਹੀਂ ਸਕਦਾ ਅਸੀਂ ਚੀਫ ਸੈਕਟਰੀ ਉਹਨੂੰ ਲਾਲਚ ਦੇਤਾ ਯਾਰ ਤੂੰ ਨਾ ਰਿਟਾਇਰ ਹੋਣਾ ਲੈ ਤੈਨੂੰ ਚੀਫ ਸੈਕਟਰੀ ਬਣਾ ਦਿੰਨੇ ਆ ਉਹ ਚੀਫ ਸੈਕਟਰੀ ਸਾਹਿਬ ਡੇਢ ਸਾਲ ਬਾਅਦ ਕਿਹੜੀ ਜੇਲ੍ਹ ਜਾਓਗੇ ਐਵੇਂ ਤੁਸੀਂ ਇਹਨਾਂ ਦੇ ਗੱਲਾਂ ਚਾਹੀ ਜਾਨੇ ਹੋ ਪੰਜਾਬ ਨੂੰ ਮਾਰਨ ਵਾਲੇ ਲੋਕ ਲੁੱਟਣ ਵਾਲੇ ਲੋਕਾਂ ਦਾ ਸਾਥ ਦੇ ਰਹੇ ਹੋ ਪੂਰੀ ਜ਼ਿੰਦਗੀ ਤੁਸੀਂ ਪੰਜਾਬ ਦੇ ਅਫਸਰ ਰਹੇ ਹੋ ਘੱਟ ਘੜ ਇੰਨੀ ਸ਼ਰਮ ਤਾਂ ਕਰੋ ਕਿ ਤੁਸੀਂ ਪੰਜਾਬ ਦੇ ਲੋਕਾਂ ਦੀ ਕਬਜ਼ਾ ਕਰ ਲੁੱਟਣ ਆਏ ਆ ਉਹਨਾਂ ਦਾ ਸਾਥ ਦੇ ਰਹੇ ਹੋ ਤੇ ਦੂਜੇ ਬੰਦੇ ਕਿਹੜੇ ਆ ਤੁਸੀਂ ਹੈਰਾਨ ਰਹਿ ਜੂਗੇ ਜਿਹਦਾ ਕੋਈ ਲੈਣਾ ਦੇਣਾ ਪੰਜਾਬ ਚ ਨਹੀਂ ਇੱਕ ਦਿੱਲੀੋਂ ਹੈਗਾ ਉਹਨਰਾਕ ਕੁੰਡੂ ਨਾਮ ਵੀ ਨਿਕਿਆ ਜਾਂਦਾ ਆ ਉਹ ਕਮੇਟੀ ਵਿੱਚ ਚੀਫ ਸੈਕਟਰੀ ਨਾ ਜੀ ਨੇ ਸਾਰੇ 40 ਹੇਕੜ ਐਕਵਾਇਰ ਕਰਨਾ ਹੈ ਉਹਨਰਾਕ ਕੁੰਡੂ ਦੂਜਾ ਹੈਗਾ ਸ਼ੌਕਤ ਰੋਏ ਮੈਨੂੰ ਲੱਗਾ ਉਥੋਂ ਬੰਗਾਲ ਦਾ ਹੋਣਾ ਹੈ ਇੱਕ ਵੈਬਬ ਮਹੇਸ਼ਵਰੀ ਮਹੇਸ਼ਵਰੀ ਕਿੱਥੋਂ ਦੇ ਹਾਂ ਹਾਂ ਉਧਰ ਇੱਕ ਕੋਈ ਸੀਵਾ ਬੰਸਰ 나ই ਨਹੀਂ ਪਤਾ ਯਾਰ ਸਾਰੇ ਉਥੋਂ ਲਿਆਉਂਦੇ ਆ ਹੁਣ ਆ 40000 ਏਕੜ ਅਕਵਾਇਰ ਕਰਨਗੇ ਮੈਂ ਕੁੰਡੂ ਸ਼ੁੰਡੂ ਸਾਰਿਆਂ ਨੂੰ ਕਹਿ ਦੇਣਾ ਪੰਜਾਬ 'ਚ ਨਹੀਂ ਵੰਡ ਦਿੰਦੇ ਮੈਂ ਤੁਹਾਨੂੰ ਗਰੰਟੀ ਦਿੰਦਾ ਮੈਂ ਤੁਹਾਨੂੰ ਗਰੰਟੀ ਦਿੰਦਾ ਜਿਵੇਂ ਬਾਪੂ ਬਾਦਲ ਨੇ ਕਦੇ ਪਰਵਾਹ ਨਹੀਂ ਕੀਤੀ ਜਦੋਂ ਕੋਈ ਪੰਗਾ ਲੈਂਦਾ ਸੀ ਪੰਜਾਬ ਦਾ ਕੌਮ ਨਾ ਬਾਪੂ ਬਾਦਲ ਅੱਗੇ ਹੁੰਦੇ ਸੀ ਕਿ ਨਹੀਂ ਤੇ ਉਹਨਾਂ ਦੇ ਨਾਲ ਤੁਹਾਡੇ ਬਜ਼ੁਰਗ ਹੁੰਦੇ ਸੀ ਕਿ ਨਹੀਂ ਉਵੇਂ ਹੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਆ ਪੰਜਾਬ ਦੀ ਆ ਖੇਤਰੀ ਪਾਰਟੀ ਆ ਤੁਹਾਡੀ ਆ